P eighteen news bulletin ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸੁਰਖੀਆਂ ਦੇ ਨਾਲ। ਦਿੱਲੀ ਦੇ ਮੁੱਖ ਮੰਤਰੀ ਅਤੇ ਮੰਤਰੀਆਂ ਨੇ ਸ਼੍ਰੀ ਹਰਮੰਦਰ ਸਾਹਿਬ ਵਿਖੇ ਟੇਕਿਆ ਮੱਥਾ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਨਮ ਦਿਹਾੜੇ ਦੇ ਸਫਲ ਸਮਾਗਮਾਂ ਲਈ ਧੰਨਵਾਦ ਕਰਨ ਲਈ ਅੰਮ੍ਰਿਤਸਰ ਦਾ ਕੀਤਾ ਦੌਰਾ। ਇੰਡੀਗੋ ਦੀਆਂ ਉਡਾਨਾਂ ਰੱਦ ਕਰਨ ਦਾ ਸਿਲਸਿਲਾ ਲਗਾਤਾਰ ਜਾਰੀ। ਅੱਜ ਸੱਤਵੇਂ ਦਿਨ ਵੀ ਦੋ ਸੌ ਤੋਂ ਵੱਧ ਉਡਾਨਾਂ ਹੋਈਆਂ ਰੱਦ। ਕੰਪਨੀ ਨੇ ਛੇ ਸੌ ਦਸ ਕਰੋੜ ਦੇ ਰਿਫੰਡ ਦੀ ਪ੍ਰਕਿਰਿਆ ਕੀਤੀ ਸ਼ੁਰੂ। ਲੁਧਿਆਣਾ ਵਿੱਚ ਵਾਪਰਿਆ ਭਿਆਨਕ ਸੜਕੀ ਹਾਦਸਾ। ਸਾਊਥ ਸਿਟੀ ਤੋਂ ਲਾਡੋਵਾਲ ਜਾ ਰਹੀ ਕਾਰ ਨੇ ਤੇਜ਼ ਰਫ਼ਤਾਰ ਕਾਰਨ ਗਵਾਇਆ ਕੰਟਰੋਲ। ਤਿੰਨ ਨੌਜਵਾਨ ਸਮੇਤ ਦੋ ਨਾਬਾਲਗ ਲੜਕੀਆਂ ਦੀ ਮੌਕੇ ਤੇ ਹੀ ਮੌਤ। ਤੇ ਸੰਯੁਕਤ ਰਾਜ ਮੋਰਚੇ ਦੇ ਸੱਦੇ ਤੇ ਬਿਜਲੀ ਬਿੱਲ ਖਿਲਾਫ ਕੀਤਾ ਗਿਆ ਰੋਸ ਪ੍ਰਦਰਸ਼ਨ। ਬਿੱਲਾਂ ਦੀਆਂ ਸਾੜੀਆਂ ਗਈਆਂ ਕਾਪੀਆਂ। ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਤੋਂ ਬਾਅਦ ਅਗਲੇ ਸੰਘਰਸ਼ ਲਈ ਤਿਆਰ। ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਅੱਜ ਆਪਣੀ ਪੂਰੀ ਕੈਬਨਿਟ ਦੇ ਨਾਲ ਸ਼੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਨਤਮਸਤਕ ਹੋਣਗੇ। ਦੱਸ ਦਈਏ ਕਿ ਦਿੱਲੀ ਦੇ ਲਾਲ ਕਿਲਾ ਪਰਿਸਰ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਦਿਵਸ ਦੇ ਮੌਕੇ ਤੇ ਤਿੰਨ ਰੋਜ਼ਾ ਗੁਰਮਤਿ ਸਮਾਗਮ ਦੇ ਸਫਲ ਆਯੋਜਨ ਤੇ ਸ਼ੁਕਰਾਨਾ ਅਦਾ ਕਰਨ ਦੇ ਲਈ ਉਹ ਅੰਮ੍ਰਿਤਸਰ ਪਹੁੰਚ ਰਹੇ ਨੇ। ਇਸ ਮੌਕੇ ਅੱਜ ਅੰਮ੍ਰਿਤਸਰ ਇੱਕ ਰਾਜਨੀਤਿਕ ਤੇ ਧਾਰਮਿਕ ਗਤੀਵਿਧੀ ਦਾ ਕੇਂਦਰ ਬਣਿਆ ਰਹੇਗਾ। ਦੱਸ ਦਈਏ ਕਿ ਇਸ ਦੌਰੇ ਨੂੰ ਇਸ ਲਈ ਵੀ ਅਹਿਮ ਮੰਨਿਆ ਜਾ ਰਿਹਾ ਹੈ ਕਿਉਂਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਚ ਵਿਧਾਨ ਸਭਾ ਚੋਣਾਂ ਹੋਣਗੀਆਂ। ਇਸ ਤੋਂ ਪਹਿਲਾਂ ਭਾਜਪਾ ਦੇ ਵੱਡੇ ਆਗੂ ਪੰਜਾਬ ਦਾ ਦੌਰਾ ਕਰ ਰਹੇ ਨੇ। ਚੋਣਾਂ ਤੋਂ ਪਹਿਲਾਂ ਭਾਜਪਾ ਦੇ ਵੱਲੋਂ ਪੰਜਾਬ 'ਚ ਮੈਦਾਨ ਮਜ਼ਬੂਤ ਕਰਨ ਦਾ ਪੂਰਾ ਯਤਨ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਹਾਲਾਂਕਿ ਹਰਿਆਣਾ ਦੇ ਸੀਐਮ ਨਾਇਬ ਸੈਣੀ ਵੀ ਕਈ ਮੌਕਿਆਂ ਤੇ ਪੰਜਾਬ ਦਾ ਦੌਰਾ ਕਰ ਚੁੱਕੇ ਨੇ। ਤਾਂ ਹੁਣ ਸੀਐਮ ਰੇਖਾ ਗੁਪਤਾ ਦੇ ਦੌਰੇ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਨਾਲ ਪੂਰੀ ਦਿੱਲੀ ਦੀ ਕੈਬਨਿਟ ਪਹਿਲੇ ਰਾਜਾ ਸਾਂਸੀ ਏਅਰਪੋਰਟ ਪਹੁੰਚੇਗੀ। ਇੱਥੇ ਪ੍ਰਸ਼ਾਸਨਿਕ ਅਧਿਕਾਰੀ ਤੇ ਸਥਾਨਕ ਪ੍ਰਤੀਨਿਧੀ ਉਹਨਾਂ ਦਾ ਸਵਾਗਤ ਕਰਨਗੇ। ਇਸ ਨਾਲ ਹੀ ਏਅਰਪੋਰਟ ਤੋਂ ਕਾਫਲਾ ਸਿੱਧੇ ਸ਼੍ਰੀ ਹਰਮੰਦਰ ਸਾਹਿਬ ਵਿਖੇ ਪੁੱਜੇਗਾ। ਮੁੱਖ ਮੰਤਰੀ ਰੇਖਾ ਆਪਣੀ ਕੈਬਨਿਟ ਦੇ ਨਾਲ ਇੱਥੇ ਨਤਮਸਤਕ ਹੋਣਗੇ, ਜਿਸ ਤੋਂ ਬਾਅਦ ਸੀਐਮ ਰੇਖਾ ਦਾ ਅਗਲਾ ਪੜਾਅ ਸ਼੍ਰੀ ਦੁਰਗਿਆਣਾ ਮੰਦਿਰ ਹੋਵੇਗਾ। ਇਹ ਮੰਦਿਰ ਅੰਮ੍ਰਿਤਸਰ ਦੀ ਧਾਰਮਿਕ ਪਛਾਣ ਦੇ ਨਾਲ ਗਹਿਰਾਈ ਦੇ ਨਾਲ ਜੁੜਿਆ ਹੋਇਆ ਹੈ। ਇੱਥੇ ਮੁੱਖ ਮੰਤਰੀ ਪੂਜਾ ਅਰਚਨਾ ਕਰਨਗੇ। ਸ਼ਹਿਰ ਦੀ ਧਾਰਮਿਕ ਵਿਭਿੰਨਤਾ ਤੇ ਸੱਭਿਆਚਾਰਕ ਏਕਤਾ ਨੂੰ ਸਨਮਾਨ ਦੇਣ ਦਾ ਸੰਦੇਸ਼ ਦੇਣਗੇ।
ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਇੰਡੀਗੋ ਇੱਕ ਵਾਰ ਫਿਰ ਤੋਂ ਯਾਤਰੀਆਂ ਦੇ ਲਈ ਪਰੇਸ਼ਾਨੀਆਂ ਦਾ ਸਬਬ ਬਣੀ ਹੋਈ ਹੈ। ਸੋਮਵਾਰ ਨੂੰ ਅੱਜ ਉਡਾਨ ਸੰਚਾਲਨ ਮੁੜ ਸ਼ੁਰੂ ਕਰਨ ਦੇ ਵਿੱਚ ਇੱਕ ਵਾਰ ਫਿਰ ਤੋਂ ਅਸਫਲ ਰਹੀ। ਦਿੱਲੀ, ਸ਼੍ਰੀਨਗਰ, ਹੈਦਰਾਬਾਦ ਅਤੇ ਬੈਂਗਲੁਰੂ ਹਵਾਈ ਅੱਡਿਆਂ ਤੋਂ ਸਵੇਰੇ ਨੌਂ ਵਜੇ ਤੱਕ ਦੋ ਸੌ ਤੋਂ ਵੱਧ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਏਅਰਲਾਈਨ ਨੇ ਇੱਕ ਦਿਨ ਪਹਿਲਾਂ ਹੀ ਛੇ ਸੌ ਪੰਜਾਹ ਤੋਂ ਵੱਧ ਉਡਾਨਾਂ ਰੱਦ ਕਰ ਦਿੱਤੀਆਂ ਸੀ। ਹਾਲਾਂਕਿ ਕੰਪਨੀ ਆਪਣੀ ਤੇਈ ਸੌ ਰੋਜ਼ਾਨਾ ਉਡਾਨਾਂ ਦੇ ਵਿੱਚੋਂ ਸੋਲਾਂ ਸੌ ਪੰਜਾਹ ਉਡਾਨਾਂ ਨੂੰ ਚਲਾਉਣ ਦਾ ਦਾਅਵਾ ਕਰਦੀ ਹੈ। ਇੰਡੀਗੋ ਦੇ ਸੀਈਓ ਪੀਟਰ ਨੇ ਕਿਹਾ ਹੈ ਕਿ ਸਥਿਤੀ ਰੋਜ਼ਾਨਾ ਸੁਧਰ ਰਹੀ ਹੈ। ਦਸ ਦਸੰਬਰ ਤੱਕ ਉਹਨਾਂ ਕਿਹਾ ਕਿ ਨੈਟਵਰਕ ਦੇ ਸਥਿਰ ਹੋਣ ਦੀ ਉਮੀਦ ਹੈ। ਹਾਲਾਂਕਿ ਪਹਿਲਾਂ ਕੰਪਨੀ ਨੇ ਦਸ ਤੋਂ ਪੰਦਰਾਂ ਦਸੰਬਰ ਦੇ ਵਿਚਕਾਰ ਆਮ ਸਥਿਤੀ ਦੀ ਭਵਿੱਖਬਾਣੀ ਕੀਤੀ ਸੀ। ਇੰਡੀਗੋ ਨੇ ਹਾਲ ਹੀ ਦੇ ਉਡਾਨ ਸੰਕਟ ਦੇ ਦੌਰਾਨ ਛੇ ਸੌ ਦਸ ਕਰੋੜ ਦੇ ਰਿਫੰਡ ਦੀ ਪ੍ਰਕਿਰਿਆ ਸ਼ੁਰੂ ਕੀਤੀ ਹੈ। ਤਿੰਨ ਹਜ਼ਾਰ ਯਾਤਰੀਆਂ ਨੂੰ ਉਹਨਾਂ ਦਾ ਸਾਮਾਨ ਵੀ ਵਾਪਸ ਕਰ ਦਿੱਤਾ ਗਿਆ। ਤੇ ਲੁਧਿਆਣਾ ਤੋਂ ਬੇਹੱਦ ਹੀ ਦਰਦਨਾਕ ਅਤੇ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ ਬੀਤੀ ਰਾਤ ਲੁਧਿਆਣਾ ਦੀਆਂ ਗਲੀਆਂ ਵਿੱਚ ਇੰਨੀਆਂ ਚੀਕਾਂ ਦੇ ਨਾਲ ਭਰ ਗਈਆਂ ਕਿ ਹਰ ਕੋਈ ਦੰਗ ਰਹਿ ਗਿਆ। ਤੇਜ਼ ਰਫ਼ਤਾਰ ਕਾਰ ਨੇ ਇੱਕ ਪਲ ਦੇ ਵਿੱਚ ਪੰਜ ਘਰਾਂ ਦੇ ਦੀਵੇ ਬੁਝਾ ਦਿੱਤੇ। ਸਵੇਰੇ ਇੱਕ ਵਜੇ ਦੇ ਕਰੀਬ ਇੱਕ ਤੇਜ਼ ਰਫ਼ਤਾਰ ਕਾਰ ਨੇ ਆਪਣਾ ਕੰਟਰੋਲ ਗਵਾ ਦਿੱਤਾ ਅਤੇ ਡਿਵਾਈਡਰ ਦੇ ਨਾਲ ਜਾ ਟਕਰਾਈ। ਟੱਕਰ ਇੰਨੀ ਭਿਆਨਕ ਰਹੀ ਕਿ ਕਾਰ ਚਕਨਾਚੂਰ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਇੱਕ ਵਿਅਕਤੀ ਦਾ ਸਿਰ ਪਾਟ ਗਿਆ, ਦੂਜੇ ਦੀ ਗਰਦਨ ਕੱਟ ਗਈ ਅਤੇ ਬਾਕੀ ਲਾਸ਼ਾਂ ਬੁਰੀ ਤਰ੍ਹਾਂ ਦੇ ਨਾਲ ਵਿਗੜੀਆਂ ਹੋਈਆਂ ਮਿਲੀਆਂ ਨੇ। ਹਾਦਸੇ ਤੋਂ ਬਾਅਦ ਦੋ ਐਂਬੂਲੈਂਸਾਂ ਮੌਕੇ ਤੇ ਪੁੱਜਦੀਆਂ ਨੇ। ਸਾਰੀਆਂ ਲਾਸ਼ਾਂ ਨੂੰ ਇੱਕ ਵਜੇ ਹਸਪਤਾਲ ਪਹੁੰਚਦਾ ਕੀਤਾ ਗਿਆ। ਪਰਿਵਾਰ ਹਫੜਾ ਦਫੜੀ ਦੇ ਵਿੱਚ ਹੈ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਕੁਲਦੀਪ ਕੌਰ।
ਤੇ ਮੈਡਮ, ਪੂਰਾ ਮਾਮਲਾ ਕੀ ਹੋਇਆ, ਕੀ ਗੱਲਬਾਤ ਕੀ ਹੋਈ ਸੀ?
ਪਤਾ ਨਹੀਂ ਸਰ ਸਾਨੂੰ ਤਾਂ ਕੀ ਹੋਇਆ ਕੀ ਨਹੀਂ, ਕੁਛ ਨਹੀਂ ਪਤਾ।
ਤੁਹਾਨੂੰ ਕੋਈ ਜਾਣਕਾਰੀ ਨਹੀਂ ਮਿਲੀ?
ਨਹੀਂ, ਸਾਨੂੰ ਤਾਂ ਸਿਰਫ ਇੰਨਾ ਪਤਾ ਵੀ ਇੰਸੀਡੈਂਟ ਹੋਇਆ ਮੁੰਡੇ ਦਾ।
ਹੂੰ ਕਿਹਦੇ ਵੱਲੋਂ ਫੋਨ ਆਇਆ ਸੀ, ਕਿਵੇਂ ਪਤਾ ਲੱਗਿਆ ਤੁਹਾਨੂੰ ਇਹ ਐਕਸੀਡੈਂਟ ਹੋ ਗਿਆ?
ਬਸ। ਸਾਨੂੰ ਰਾਤੀ ਦੋ ਵਜੇ ਥਾਣੇ ਚੋਂ ਫੋਨ ਗਿਆ ਸੀਗਾ ਕਿ ਬੇਟੇ ਦਾ ਇੰਸੀਡੈਂਟ ਹੋ ਗਿਆ।
ਅੱਛਾ ਜੀ। ਹੂੰ
ਤੇ ਫਿਰ ਅਸੀਂ ਦੋ ਵਜੇ ਤਾਂ ਆ ਨਹੀਂ ਪਾਏਗੇ, ਅਸੀਂ ਸੁਬਾਹ ਆਏ ਹਾਂ।
ਅੱਛਾ ਜੀ।
ਰਾਤੀ ਤਾਂ ਕਹਿੰਦੇ ਸੀ ਆਉਣ ਦਾ ਕੋਈ ਫਾਇਦਾ ਨਹੀਂਗਾ, ਕਹਿੰਦੇ ਸੀ ਪੰਜ ਜਣੇ ਆ, ਜੇ ਪੰਜੇ ਪਰਿਵਾਰ ਇਕੱਠੇ ਹੋਣਗੇ ਤਾਂ ਤਾਂ ਕੋਈ ਮਾਮਲਾ ਨਿਬੜੂਗਾ, ਫਿਰ ਅਸੀਂ ਇਕੱਲੇ ਨਹੀਂ ਆ ਸਕੇ।
ਹੂੰ ਤੇ ਲੇਡੀਜ਼ ਦੇ ਵਿੱਚ ਗੱਲ ਕੀਤੀ ਜਾ ਰਹੀ ਹੈ, ਉਹ ਜਿਹੜੀਆਂ ਕੁੜੀਆਂ ਸੀ ਉਹ ਹੈ ਕੌਣ ਸੀ?
ਉਹ ਪਤਾ ਨਹੀਂ ਸਰ, ਸਾਨੂੰ ਕੁਛ ਨਹੀਂ ਪਤਾ ਹਜੇ ਤੱਕ ਵੀ ਉਹ ਕੌਣ ਸੀ ਤੇ ਕਿੱਥੋਂ ਸੀਗੀਆਂ।
ਤੇ ਆ ਕਿੱਥੋਂ ਰਹੇ ਸੀ, ਜਾ ਕਿੱਥੇ ਰਹੇ ਸੀ?
ਉਹ ਤਾਂ ਜਗਰਾਉਂ ਤੋਂ ਆਏ ਸੀਗੇ, ਇੱਥੇ ਲੁਧਿਆਣੇ ਆਏ ਸੀ। ਮੇਰਾ ਭਤੀਜਾ ਸੀ, ਮੈਂ ਉਹਦੀ ਭੂਆ ਸੁੱਖ ਦੀ। ਤੇ ਉਹ ਘਰੋਂ ਪਾਪਾ ਤੋਂ ਪੈਸੇ ਲੈ ਕੇ ਆਏ, ਪਾਪਾ ਸਰਦੀ ਆ ਗਈ, ਮੈਂ ਲੁਧਿਆਣੇ ਤੋਂ ਤੁਹਾਨੂੰ ਬੂਟ ਵਗੈਰਾ ਲਿਆ ਦਿੰਨਾ। ਤੇ ਬੂਟ ਲੈਣ ਆਏ ਸੀ ਸਵੇਰੇ, ਤਿੰਨ ਹਜ਼ਾਰ ਰੁਪਇਆ ਫੜ ਕੇ ਲਿਆਇਆ। ਕੱਲ ਸੁਬਾਹ ਦਾ ਘਰੋਂ ਆਏਗਾ ਹੈ ਤੇ ਕੱਲ ਰਾਤੀ ਸ਼ਾਮੀ ਗਿਆ ਨਹੀਂ ਘਰੇ ਵਾਪਸ। ਤੇ ਰਾਤੀ ਸਾਨੂੰ ਦੋ ਵਜੇ ਫੋਨ ਚਲਿਆ ਗਿਆ ਵੀ ਉਹਨਾਂ ਦਾ ਇੰਸੀਡੈਂਟ ਹੋ ਗਿਆ ਤੇ ਉਹਨਾਂ ਦੀ ਡੈਥ ਹੋ ਗਈ ਹੈ। ਫਿਰ ਸਾਨੂੰ ਇਹ ਗਾਂਹ ਕੁਛ ਨਹੀਂ ਪਤਾ ਹਜੇ।
ਤੇ ਹੁਣ ਪ੍ਰਸ਼ਾਸਨ ਵੱਲੋਂ ਕੀ ਕਿਹਾ ਜਾ ਰਿਹਾ ਵਾ?
ਪਤਾ ਨਹੀਂ ਹਜੇ ਕੁਛ ਦੱਸ ਨਹੀਂ ਰਹੇਗੇ। ਦੱਸਣ।
ਪਿੰਡ ਕਿਹੜਾ ਬਾਈ?
ਪਿੰਡ ਸਾਡਾ ਜਗਰਾਉਂ ਹੀ ਆ।
ਜਗਰਾਉਂ ਤੋਂ।
ਹਾਂਜੀ, ਕੋਠੇ ਖਜੂਰਾਂ ਦੇ।
ਸੰਯੁਕਤ ਕਿਸਾਨ ਮੋਰਚੇ ਅਤੇ ਪੰਜਾਬ ਦੀਆਂ ਪੇਂਡੂ ਅਤੇ ਖੇਤ ਮਜ਼ਦੂਰ ਮੋਰਚੇ ਦੇ ਸੱਦੇ ਤੇ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਅਤੇ ਸੀਡ ਬਿੱਲ ਦੇ ਖਿਲਾਫ ਬਿਜਲੀ ਮਹਿਕਮੇ ਦੀਆਂ ਸਬ ਡਿਵੀਜ਼ਨਾਂ ਅੱਗੇ ਵੱਡੇ ਪ੍ਰਦਰਸ਼ਨ ਕਰਕੇ ਬਿੱਲ ਦੀਆਂ ਕਾਪੀਆਂ ਸਾੜਨ ਦੇ ਸੱਦੇ ਮੁਤਾਬਕ ਅੱਜ ਬਿਜਲੀ ਗ੍ਰੈਂਡ ਨੇੜੇ ਤਿੰਨਕੋਨੀ ਮਾਨਸਾ ਵਿਖੇ ਸੰਯੁਕਤ ਮੋਰਚੇ ਅਤੇ ਮਜ਼ਦੂਰਾਂ ਅਤੇ ਵੱਖ-ਵੱਖ ਜਨਤਕ ਜਮਹੂਰੀ ਜਥੇਬੰਦੀਆਂ ਦੇ ਵੱਲੋਂ ਸਾਂਝੇ ਤੌਰ ਤੇ ਪ੍ਰਦਰਸ਼ਨ ਕਰਨ ਮਗਰੋਂ ਬਿੱਲਾਂ ਦੀਆਂ ਕਾਪੀਆਂ ਸਾੜੀਆਂ ਗਈਆਂ। ਜ਼ਿਕਰਯੋਗ ਹੈ ਕਿ ਇਸ ਤਰ੍ਹਾਂ ਮਜ਼ਦੂਰ ਅਤੇ ਜਨਤਕ ਜਮਹੂਰੀ ਜਥੇਬੰਦੀਆਂ ਅਤੇ ਬਿਜਲੀ ਬੋਰਡ ਦੇ ਨਾਲ ਸੰਬੰਧਿਤ ਜਥੇਬੰਦੀਆਂ ਵੱਲੋਂ ਵੀ ਪਹਿਲਾਂ ਹੀ ਸੰਘਰਸ਼ ਦੀ ਹਮਾਇਤ ਕੀਤੇ ਐਲਾਨ ਸਦਕਾ ਬਿਜਲੀ ਬਿੱਲ ਨੂੰ ਵਾਪਸ ਕਰਾਉਣ ਦੀ ਜਨਤਕ ਮੁਹਿੰਮ ਹੋਰ ਜ਼ੋਰ ਫੜੇਗੀ। ਮਿਲ ਆਗੂਆਂ ਨੇ ਸੰਬੋਧਨ ਕਰਦਿਆਂ ਕਿਹਾ ਹੈ ਕਿ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਜਨਤਾ ਤੇ ਬੇਹੱਦ ਵੱਡਾ ਹਮਲਾ ਹੈ, ਕਿਉਂਕਿ ਇਸ ਨਾਲ ਪਬਲਿਕ ਅਦਾਰੇ ਨੂੰ ਪੂਰੀ ਤਰ੍ਹਾਂ ਨਾਲ ਕਾਰਪੋਰੇਟ ਘਰਾਣਿਆਂ ਦੇ ਸਪੁਰਦ ਕਰਨ ਦੀ ਪੂਰੀ ਰਣਨੀਤੀ ਉਲੀਕੀ ਜਾ ਚੁੱਕੀ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ, ਖੇਤੀ ਅਤੇ ਘਰੇਲੂ ਰਿਆਇਤਾਂ ਦੇ ਵਿੱਚ ਕਟੌਤੀ, ਜੀਵਨ ਨਿਰਵਾਹ ਦੇ ਲਈ ਵਰਤਣ ਵਾਲੇ ਲੋਕਾਂ ਨੂੰ ਵੀ ਬਿਜਲੀ ਵਰਤੋਂ ਨਾਲ ਮੁਨਾਫਾ ਕਾਰੋਬਾਰ ਦੇ ਲਈ ਵਰਤਣ ਵਾਲਿਆਂ ਦੇ ਬਰਾਬਰ ਬਿੱਲ ਆਵੇਗਾ। ਉੱਥੇ ਹੀ ਮੌਸਮੀ ਖਰਾਬੀ ਕਾਰਨ ਬਿਜਲੀ ਸਪਲਾਈ ਵਿੱਚ ਵਿਘਨ ਹੋਏ ਨੁਕਸਾਨ ਦੀ ਭਰਪਾਈ ਵੀ ਆਮ ਖਪਤਕਾਰਾਂ ਤੇ ਬੋਝ ਪਾਵੇਗਾ, ਜਿਸ ਕਾਰਨ ਸਮਾਜ ਦਾ ਵੱਡਾ ਹਿੱਸਾ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਵੇਗਾ।
ਮੈਂ ਸਤਪਾਲ ਸਿੰਘ ਬਰੇ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਧਨੇਰ ਗਰੁੱਪ ਜੀ। ਕੀ ਮਸਲਾ ਜੀ ਇਹ ਪੂਰਾ? ਇਹ ਜੀ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਪੰਜਾਬ ਦੇ ਵਿੱਚ ਬਿਜਲੀ ਗ੍ਰਿਡਾਂ ਤੇ, ਸਬ ਡਿਵੀਜ਼ਨਾਂ ਤੇ ਧਰਨੇ ਦਿੱਤੇ ਜਾ ਰਹੇ ਹੈ। ਜੋ ਇਹ ਬਿੱਲ ਅੱਜ ਤੋਂ ਪੰਜ ਸਾਲ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਮੋਦੀ ਸਰਕਾਰ ਲੈ ਕੇ ਆਈ ਸੀ, ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ, ਉਦੋਂ ਕਿਸਾਨ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਵੱਡੀ ਪੱਧਰ ਤੇ ਚੌਦਾਂ ਮਹੀਨੇ ਸੰਘਰਸ਼ ਕਰਕੇ, ਸਾਢੇ ਬਾਰਾਂ ਦਿੱਲੀ ਦੀਆਂ ਬਰੂਹਾਂ ਤੇ ਸੰਘਰਸ਼ ਕਰਕੇ ਤਿੰਨ ਕਾਲੇ ਕਾਨੂੰਨ ਰੱਦ ਕਰਵਾਏ ਸੀ, ਜਿਹਦੇ ਵਿੱਚ ਇਹ ਬਿੱਲ ਸੋਧ ਬਿੱਲ ਵਿੱਚ ਸੀਗਾ। ਪਰ ਫਿਰ ਇਹ ਸਰਕਾਰ, ਮੋਦੀ ਸਰਕਾਰ ਦੋ ਹਜ਼ਾਰ ਤੇਈ ਦੇ ਵਿੱਚ ਲੈ ਕੇ ਆਈ। ਉਦੋਂ ਦੋ ਹਜ਼ਾਰ ਤੇਈ ਦੇ ਵਿੱਚ ਫਿਰ ਮੋਦੀ ਸਰਕਾਰ ਨੇ ਵਾਪਸ ਲੈ ਲਿਆ, ਕਿਉਂਕਿ ਚੌਵੀ ਚੌਵੀ ਦੇ ਵਿੱਚ ਚੋਣਾਂ ਸੀ। ਹੁਣ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਮੋਦੀ ਸਰਕਾਰ ਲੈ ਕੇ ਆਈ ਹੈ। ਪੰਜਾਬ ਸਰਕਾਰ ਨੂੰ ਮੋਦੀ ਸਰਕਾਰ ਨੇ ਖਰੜਾ ਭੇਜਿਆ ਵੀ ਉਹ ਖਰੜੇ ਦੇ ਵਿੱਚ ਕਿਹਾ ਵੀ ਪੰਜਾਬ ਸਰਕਾਰ ਹੈ ਜੋ ਸਹਿਮਤੀ ਦੇਵੇ, ਇਹ ਬਿੱਲ ਨੂੰ ਰੱਦ ਕ ਆਪਣਾ ਪਾਸ ਕਰੇ ਤੇ ਜੋ ਉਹਦੇ ਵਿੱਚ ਬਿਜਲੀ ਦੇ ਵਿੱਚ ਜੋ ਘਰ ਵਾਲੇ ਪ੍ਰੀ ਮੀਟਰ ਪ੍ਰੀਪੇਡ ਮੀਟਰ ਹੈ ਉਹ ਲੱਗਣਗੇ ਤੇ ਮੋਟਰਾਂ ਵਾਲੀ ਸਬਸਿਡੀ ਹੈ ਜੋ ਉਹ ਖਤਮ ਹੋਊਗੀ। ਜੋ ਸੈਂਟਰ ਸਰਕਾਰ ਦਾ ਕਹਿਣਾ ਹੈ ਵੀ ਜੋ ਪੰਜਾਬ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਬਿਜਲੀ ਬਿਜਲੀ ਤੇ ਸਬਸਿਡੀ ਦੇ ਰਹੀ ਹੈ, ਚਾਹੇ ਘਰ ਵਾਲੀ ਬਿਜਲੀ ਹੈ ਚਾਹੇ ਖੇਤਾਂ ਵਾਲੀ ਬਿਜਲੀ ਹੈ, ਇਹਨੂੰ ਤੋੜਿਆ ਜਾਵੇ ਤੇ ਜੋ ਬਿੱਲ ਹੈ ਉਹ ਲਾਗੂ ਕੀਤੇ ਜਾਣ। ਇਹ ਪੰਜਾਬ ਸਰਕਾਰ ਕੋਲੇ ਪਾਵਰ ਹੈਗੀ ਹੈ ਵੀ ਆਪਣਾ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਇਹ ਬਿੱਲ ਰੱਦ ਕਰ ਸਕਦੀ ਹੈ, ਪਰ ਪੰਜਾਬ ਸਰਕਾਰ ਦੀ ਵੀ ਨੀਤ ਮਾੜੀ ਹੈ, ਸੈਂਟਰ ਸਰਕਾਰ ਦੀਆਂ ਨੀਤੀਆਂ ਤੇ ਚੱਲ ਰਹੀ ਹੈ। ਪੰਜਾਬ ਸਰਕਾਰ ਵੀ ਚਾਹੁੰਦੀ ਹੈ ਵੀ ਬਿਜਲੀ ਤੋਂ ਸਬਸਿਡੀ ਖਤਮ ਹੋਵੇ, ਬਿਜਲੀ ਬਿੱਲ ਲੱਗਣ, ਇਸ ਕਰਕੇ ਪੰਜਾਬ ਸਰਕਾਰ ਦਾ ਵੀ ਮੂੰਹ ਬੰਦ ਹੈ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਸਰਕਾਰਾਂ ਨੂੰ ਪੂਰੀ ਅਪੀਲ ਹੈ, ਚੇਤਾਵਨੀ ਹੈ, ਜੇ ਬਿੱਲ ਨਾ ਰੱਦ ਕੀਤਾ ਤਾਂ ਸੰਯੁਕਤ ਕਿਸਾਨ ਮੋਰਚਾ ਅੱਗੇ ਹੋਰ ਵੱਡਾ ਤਿੱਖਾ ਸੰਘਰਸ਼ ਕਰੇਗਾ।
ਅਮਰੀਕ ਸਿੰਘ ਫਾਫੜੇ ਭਾਈ ਕੇ, ਜ਼ਿਲ੍ਹਾ ਪ੍ਰਧਾਨ ਜਮਹੂਰੀ ਕਿਸਾਨ ਸਭਾ।
ਸਿੰਘ ਜੀ, ਕੀ ਕਹੋਗੇ, ਸੈਂਟਰ ਸਰਕਾਰ ਜੋ ਪ੍ਰਾਈਵੇਟ ਘਰਾਣੇ ਨੇ ਕੋਲ ਅੱਜ ਸੁਣਿਆ ਹੋਊਗਾ ਵੀ ਇੰਡੀਗੋ ਏਅਰਲਾਈਨ ਨੇ ਵੀ ਹੜਤਾਲ ਕੀਤੀ ਸੀ ਤੇ ਉੱਥੇ ਸਰਕਾਰ ਝੁਕੀ ਹੈ, ਪਰ ਕਿਸਾਨਾਂ ਦੀ ਮੰਗਾਂ ਨੂੰ ਕਿਉਂ ਨਹੀਂ ਗੌਰ ਕਰ ਰਹੀ ਗੌਰਮੈਂਟ? ਤੁਸੀਂ ਹਰ ਵਕਤ ਧਰਨੇ ਦੇ ਲਗਾ ਰਹੇ ਨੇ।
ਦੇਖੋ, ਸਾਰੇ ਦੇਸ਼ ਦੀ ਹਾਲਾਤ ਹੀ ਇਦਾਂ ਦੇ ਬਣੇ ਪਏ ਨੇ ਵੀ ਕੋਈ ਵੀ ਸਰਕਾਰ ਜਿਹੜਾ ਬਿੱਲ ਲਿਆ ਰਹੀ ਹੈ, ਉਹਨੂੰ ਵਾਪਸ ਕਰਨ ਵਾਸਤੇ ਮੋਰਚੇ ਲਾਉਣੇ ਪਏ ਨੇ। ਜਿਵੇਂ ਇੰਡਕੋ ਵਾਲਾ ਸੀ, ਉਹਨਾਂ ਨੇ ਉਹਨਾਂ ਦੇ ਮੁਲਾਜ਼ਮਾਂ ਦੇ ਖਿਲਾਫ ਫੈਸਲਾ ਲਿਆ। ਬੜੀ ਮੈਂ ਕਹਿੰਦਾ ਉਹਨਾਂ ਦੀ ਦਾਦ ਦੇਣੀ ਬਣਦੀ ਹੈ ਵੀ ਉਹਨਾਂ ਨੇ ਦੋ ਦਿਨਾਂ ਦੇ ਵਿੱਚ ਸਰਕਾਰ ਨੂੰ ਝੁਕਾ ਕੇ ਉਹ ਜਿਹੜੇ ਉਹਨਾਂ ਦਾ ਫੈਸਲਾ ਸੀ ਵਾਪਸ ਲਿਆ। ਇਸੇ ਕਾਰਨ ਇਹ ਜਿਹੜਾ ਅੱਜ ਦਾ ਮੋਰਚਾ ਹੈ, ਇਹ ਬਹੁਤ ਗੰਭੀਰ ਸਾਨੂੰ ਸੋਚਣਾ ਚਾਹੀਦਾ ਹੈ ਕਿ ਇੱਕ ਤਾਂ ਸਭ ਤੋਂ ਵੱਡਾ ਜਿਹੜਾ ਸੀਡ ਬਿੱਲ ਹੈ, ਜਿਹੜੇ ਸਾਰੀਆਂ ਫਸਲਾਂ ਦੇ ਬੀਜ ਨੇ ਉਹ ਕੰਪਨੀਆਂ ਦੇ ਹਵਾਲੇ ਕਰ ਰਹੀ ਹੈ। ਉਹ ਸਾਡੇ ਦੇਸੀ ਬੀਜ ਨੂੰ ਬੇਸ਼ੱਕ ਉਹ ਕਹਿ ਰਹੇ ਨੇ ਵੀ ਅਸੀਂ ਇਹ ਬੀਜ ਲਾਂਗੇ, ਕਰ ਲਾਂਗੇ, ਪਰ ਬਿਲਕੁਲ ਉਹ ਗਲਤ ਗੱਲ ਹੈ, ਕਿਉਂਕਿ ਉਹ ਸਰਕਾਰ ਨੂੰ ਜੇ ਕੋਈ ਆਪ ਬੀਜ ਬਣਾਉਣਾ ਉਹਨੇ, ਉਹਨੂੰ ਸਰਕਾਰ ਤੋਂ ਮਨਜ਼ੂਰੀ ਲੈਣੀ ਪੈਣੀ ਹੈ। ਕੀ ਤੁਹਾਡਾ ਕਿਸਾਨ ਮਨਜ਼ੂਰੀ ਲੈ ਲੂਗਾ? ਕੀ ਤੁਹਾਡਾ ਕਿਸਾਨ ਉਹ ਬੀਜ ਨੂੰ ਰੱਖ ਸਕੂਗਾ? ਹਾਂ ਠੀਕ ਹੈ, ਕੋਈ ਵੱਡਾ ਕਿਸਾਨ ਹੈ ਸੌ ਡੇਢ ਸੌ ਕਿੱਲੇ ਵਾਲਾ, ਉਹ ਆਪ ਰੱਖ ਸਕਦਾ, ਪਰ ਉਹ ਵੀ ਕਾਰਪੋਰੇਟ ਘਰਾਣਿਆਂ ਦੇ ਵਿੱਚ ਹੀ ਜਾ ਸਕਦਾ। ਇਸ ਲਈ ਸਾਰਿਆਂ ਤੋਂ ਵੱਡਾ ਜਿਹੜਾ ਬਿੱਲ ਵਾਪਸ ਕਰੇ ਸੀ, ਉਹਨੂੰ ਟੇਢੇ ਢੰਗ ਨਾਲ ਸੀਡ ਐਕਟ ਦੇ ਵਿੱਚ ਦੀ ਲਿਆ ਕੇ ਲਾਗੂ ਕਰਨਾ ਚਾਹੁੰਦੀ ਹੈ। ਇਹੀ ਦੋ ਹਜ਼ਾਰ ਤਿੰਨ ਤੋਂ ਲੱਗੀ ਹੈ ਬਿਜਲੀ ਨੂੰ ਉਹ ਆਪਦੇ ਕੰਟਰੋਲ 'ਚ ਕਰਨ, ਹੁਣ ਕੇਂਦਰ ਸਾਰਾ ਇਹਨੂੰ ਆਪਦੇ ਕੰਟਰੋਲ 'ਚ ਜਾ ਰਹੀ ਹੈ। ਇਸ ਲਈ ਅੱਜ ਆਵਾਮ ਜਥੇਬੰਦੀਆਂ ਨੂੰ ਇਕੱਠੀਆਂ ਕਰਕੇ, ਵਿੱਚ ਹੀ ਮਜ਼ਦੂਰ, ਵਿੱਚ ਹੀ ਆਪਣਾ ਮੁਲਾਜ਼ਮ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਔਰ ਬਾਕੀ ਦੇ ਸਾਰੇ ਜਿਹੜੇ ਲੋਕ ਨੇ, ਇਕੱਠੇ ਹੋ ਕੇ ਇਸ ਬਿੱਲ ਦਾ ਵਿਰੋਧ ਕਰ ਰਹੇ ਨੇ, ਤਾਂ ਕਿ ਇਹ ਬਿੱਲ ਜੇ ਵਾਪਸ ਹੋਏਗਾ ਤਾਂ ਅਸੀਂ ਉਹ ਬੱਤੀ ਜਗਦੀ ਰਹੂ। ਜੇਕਰ ਇਹ ਬਿੱਲ ਲਾਗੂ ਹੋ ਗਿਆ, ਮੈਨੂੰ ਨਹੀਂ ਲੱਗਦਾ ਵੀ ਪਚਾਸੀ ਪਰਸੈਂਟ ਲੋਕਾਂ ਦੀ ਬੱਤੀ ਜਗੂਗੀ।
ਮੇਰਾ ਨਾਮ ਜਗਸੀਰ ਸਿੰਘ ਦੋਦੜਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਤੇ ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਬਿਜਲੀ ਦਫ਼ਤਰ ਆ ਉਹਨਾਂ ਦੇ ਬਾਹਰ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤੇ ਨਾਲ ਜਿਹੜਾ ਵੀਹ ਸੌ ਪੱਚੀ ਜਾਣੀ ਕਿ ਬਿੱਲ ਆ ਉਹਦੀਆਂ ਕਾਪੀਆਂ ਸਾੜ ਰਹੇ ਹਾਂ। ਇਹ ਜਾਣੀ ਕਿ ਵੱਖ-ਵੱਖ ਸਮੇਂ ਤੇ ਸਰਕਾਰਾਂ ਜਾਣੀ ਕਿ ਇਹ ਬਿਜਲੀ ਬੋਰਡ ਨੂੰ ਤੋੜਨ ਵਾਲੇ ਕਾਨੂੰਨ ਲੈ ਕੇ ਆਉਂਦੀਆਂ ਰਹੀਆਂ ਨੇ। ਜੋ ਕੋਈ ਉੱਨੀ ਸੌ ਬਾਨਵੇਂ ਦੀਆਂ ਬੀ ਡਬਲਯੂ ਟੀ ਓ ਦੀਆਂ ਨੀਤੀਆਂ ਨੇ ਜਿਹੜੀਆਂ ਵਿਸ਼ਵ ਵਪਾਰ ਸੰਸਥਾ ਦੀਆਂ, ਜਿਹਦੇ ਤਹਿਤ ਉਹ ਜ਼ਮੀਨਾਂ ਵਾਲਾ ਵੀ ਲੈ ਕੇ ਆਏ ਸੀ, ਉਹ ਜਿੰਨੇ ਪਬਲਿਕ ਸੈਕਟਰ ਦੇ ਅਦਾਰੇ ਆ ਉਹ ਸਾਰਿਆਂ ਨੂੰ ਉਹ ਕੰਪਨੀਆਂ ਨੂੰ ਸੰਭਾਉਣਾ ਚਾਹੁੰਦੇ ਆ। ਇਹਦੇ ਤੋਂ ਮੋਟਾ ਮੁਨਾਫਾ ਕਮਾਉਣ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ। ਕਿਸੇ ਸਮੇਂ ਇਹ ਸਰਕਾਰ ਨੇ ਲੋਕਾਂ ਦੀ ਸਹੂਲਤ ਵਾਸਤੇ ਯਾਨੀ ਕਿ ਬਣਾਏ ਸੀਗੇ, ਅੱਜ ਇਹਨੂੰ ਉਹ ਸਹੂਲਤ ਨੂੰ ਖੋਹ ਕੇ ਪ੍ਰਾਈਵੇਟ ਕੰਪਨੀਆਂ ਨੂੰ ਦੇ ਕੇ ਇਹਦਾ ਵੱਡਾ ਵਪਾਰ ਕਰਨਾਗਾ, ਇਹਦੇ ਚੋਂ ਵੱਡਾ ਮੁਨਾਫਾ ਦਿੰਦਾ ਉਹਨਾਂ ਨੂੰ। ਉਹਦੇ ਵਾਸਤੇ ਉਹਨਾਂ ਨੇ ਬਹੁਤ ਸਾਰੇ ਸੂਬਿਆਂ ਦੇ ਵਿੱਚ ਜਿਹੜੇ ਬਿਜਲੀ ਬੋਰਡ ਆ ਉਹ ਤੋੜ ਕੇ ਯਾਨੀ ਕਿ ਕੰਪਨੀਆਂ ਨੂੰ ਦੇਤੇ। ਉੱਥੇ ਤੁਸੀਂ ਦੇਖਦੇ ਹੋ ਜਦੋਂ ਹੜ੍ਹ ਆਉਂਦੇ ਆ ਜਾਂ ਫਲੱਡ ਆਉਂਦੇ ਆ, ਉੱਥੇ ਜਦੋਂ ਨੁਕਸਾਨ ਹੋ ਜਾਂਦਾ ਯਾਨੀ ਕਿ ਗ੍ਰਿਡਾਂ ਦਾ, ਲੋਕਾਂ ਖੰਭਿਆਂ ਦਾ, ਤਾਰਾਂ ਦਾ, ਉੱਥੇ ਯਾਨੀ ਕਿ ਛੇ ਛੇ ਮਹੀਨੇ ਸਾਲ ਸਾਲ ਲੋਕਾਂ ਦੇ ਘਰਾਂ ਤੱਕ ਬਿਜਲੀ ਨਹੀਂ ਪਹੁੰਚਦੀ ਹੈਗੀ। ਤਾਂ ਕਿ ਭਰਾਵੋ ਉਹ ਕੁਛ ਪੰਜਾਬ ਦੇ ਵਿੱਚ ਵੀ ਹੋਣ ਜਾ ਰਿਹਾ। ਜਿਹੜਾ ਪੰਜਾਬ ਦਾ ਜਾਣੀ ਕਿ ਇਹ ਬਿਜਲੀ ਬੋਰਡ ਦਾ ਜਿਹੜਾ ਅਦਾਰਾ ਗਾ, ਜਿਹਤੇ ਪੰਜਾਬ ਦੀ ਸਰਕਾਰ ਦਾ ਕੰਟਰੋਲ ਆ, ਜਿਹੜੀ ਵੋਟਾਂ ਵੇਲੇ ਮਾੜਾ ਮੋਟਾ ਸਾਨੂੰ ਇਹਦੇ ਵਿੱਚੋਂ ਕੁਛ ਉਹ ਕਹਿੰਦੇ ਆ ਵੀ ਤੁਹਾਨੂੰ ਬਿਜਲੀ ਦੇ ਬਿੱਲ ਫ੍ਰੀ ਕਰ ਦਿਆਂਗੇ, ਤੁਹਾਨੂੰ ਘਰ ਵਾਲੀਆਂ ਮੋਟਰਾਂ ਫ੍ਰੀ ਕਰ ਦਿਆਂਗੇ, ਉਹ ਇਹਦੇ ਚੋਂ ਲੱਤ ਕਢਾਉਣੀ ਚਾਹੁੰਦੇ ਹੈਗੇ ਵੀ ਸਾਨੂੰ ਵੋਟਾਂ ਵੇਲੇ ਕਿਸੇ ਨੂੰ ਕੁਛ ਦੇਣਾ ਨਾ ਪਵੇ, ਇਹਨੂੰ ਪ੍ਰਾਈਵੇਟ ਕਰਕੇ ਅਸੀਂ ਲੋਕਾਂ ਨੂੰ ਕਹਿ ਦਈਏ ਵੀ ਸਾਡੇ ਲਵੇ ਕੀ ਆ ਦੇਣ ਨੂੰ, ਇਹ ਤਾਂ ਹੁਣ ਕੰਪਨੀਆਂ ਦਾ ਜੀ। ਇਸ ਕਰਕੇ ਉਹ ਇਸ ਨੀਤੀ ਦੇ ਤਹਿਤ ਜਾਣੀ ਕਿ ਇਹ ਕੰਪਨੀਆਂ ਨੂੰ ਦੇ ਕੇ ਇਹਦਾ ਵੱਡਾ ਵਪਾਰ ਕਰਕੇ ਇਹਨੂੰ ਮਹਿੰਗੀ ਵੇਚਣਾਗਾ, ਜਿਹਦੇ ਚੋਂ ਉਹਨਾਂ ਨੇ ਪਹਿਲਾਂ ਹੀ ਤਿਆਰੀ ਕੀਤੀ ਹੋਈ ਆ, ਚਿੱਪ ਵਾਲੇ ਮੀਟਰ ਲਾ ਰਹੇ ਆ ਕੰਪਨੀਆਂ ਦੇ ਕਹਿਣ ਤੇ ਪਹਿਲਾਂ ਮੀਟਰ ਲਾ ਕੇ ਦਿਓ। ਇਸ ਕਰਕੇ ਉਹ ਪੂਰੀ ਤਿਆਰੀ ਦੇ ਨਾਲ ਚੱਲ ਰਹੇ ਆ। ਭਾਵੇਂ ਇਹ ਸਾਡਾ ਖੇਤੀ ਜਿਹੜੇ ਮੋਦੀ ਦੇ ਨਾਲ ਤਿੰਨ ਕਾਨੂੰਨਾਂ ਵੇਲੇ ਗਏ ਸੀ, ਉਦੋਂ ਇਹ ਮੁੱਦਾ ਵੀ ਵਿੱਚ ਸੀਗਾ ਜਿਹੜਾ ਵੀਹ ਸੌ ਵੀਹ ਬਿਜਲੀ ਐਕਟ ਵਾਲਾ ਸੀ, ਜਿਹੜਾ ਪ੍ਰਦੂਸ਼ਣ ਵਾਲਾ ਉਹ ਉਹ ਮਸਲਾ ਵੀ ਵਿੱਚ ਸੀ। ਤਿੰਨ ਕਾਨੂੰਨ ਉਹਨਾਂ ਨੇ ਰੱਦ ਕਰਤੇ ਸੀ। ਉਦੋਂ ਆਖਿਆ ਸੀ ਵੀ ਇਹਦੇ ਤੇ ਅਸੀਂ ਕਿਸਾਨਾਂ ਦੀ ਸਬਸਿਡੀ ਬਾਰੇ ਸੋਚਾਂਗੇ, ਕਿਸਾਨਾਂ ਨੂੰ ਬਿਠਾ ਕੇ ਕਿਸਾਨਾਂ ਦੀ ਕਮੇਟੀ ਬਣਾ ਕੇ ਗੱਲਬਾਤ ਕਰਕੇ ਇਹਨੂੰ ਫੇਰ ਜਿਹੜੀਆਂ ਸੋਧਾਂ ਸੂਧਾਂ ਨੇ ਉਹਦੇ ਬਾਰੇ ਫੇਰ ਸੋਚਾਂਗੇ। ਪਰ ਹੁਣ ਕਿਸੇ ਦੀ ਰਾਏ ਨਹੀਂ, ਕੁਛ ਨਹੀਂ। ਉਹਨਾਂ ਨੇ ਪੰਜਾਬ ਦੀ ਸਰਕਾਰ ਨੂੰ ਖਰੜਾ ਭੇਜਤਾ, ਉਹਦੇ ਵਿੱਚ ਸਖਤ ਹਦਾਇਤ ਕੀਤੀ ਆ ਵੀ ਜੇ ਤੁਸੀਂ ਸਾਨੂੰ ਕੋਈ ਮੋੜਵਾਂ ਜਵਾਬ ਨਹੀਂ ਦਿੰਦੇ ਤਾਂ ਅਸੀਂ ਤੁਹਾਡੀ ਹਾਂ ਸਮਝਾਂਗੇ। ਇੱਕ ਤਾਂ ਇਹ ਹੁੰਦਾ ਵੀ ਕੁਛ ਆਪਾਂ ਨੂੰ ਮੋੜ ਕੇ ਭੇਜਿਆ ਨਹੀਂ ਵੀ ਸ਼ਾਇਦ ਯਾਰ ਉਹਨਾਂ ਨੂੰ ਹੋਰ ਟਾਈਮ ਦਿੱਤਾ ਜਾਵੇ, ਪਰ ਉਹਨਾਂ ਨੇ ਇਹੀ ਕਹਿਤਾ ਵੀ ਜੇ ਤੁਸੀਂ ਨਹੀਂ ਕੁਝ ਲਿਖ ਕੇ ਭੇਜਦੇ ਤੁਹਾਡੀ ਹਾਂ ਹੈਗੀ। ਇਸ ਕਰਕੇ ਪੰਜਾਬ ਦੀ ਸਰਕਾਰ ਪੂਰੀ ਤਰ੍ਹਾਂ ਚੁੱਪ ਆ। ਅਸੀਂ ਉਹਨਾਂ ਨੂੰ ਕਹਿੰਦੇ ਵੀ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਜਿਹੜਾ ਉਹਨਾਂ ਨੇ ਖਰੜਾ ਭੇਜਿਆ ਉਹਨੂੰ ਰੱਦ ਕਰਕੇ ਜਾਣੀ ਕਿ ਇਹਨੂੰ ਪੰਜਾਬ ਸਰਕਾਰ ਆਪਦੇ ਕੰਟਰੋਲ ਹੇਠ ਰੱਖੇ। ਇਹ ਬਹੁਤ ਵੱਡਾ ਮੁਨਾਫੇ ਵਾਲਾ ਅਦਾਰਾ ਗਾ, ਜਿਹਦੇ 'ਚ ਜਾਣੀ ਕਿ ਹਜ਼ਾਰ ਲੱਖਾਂ ਹਜ਼ਾਰਾਂ ਮੁਲਾਜ਼ਮ ਕੰਮ ਕਰਦੇ ਆ ਤੇ ਬਹੁਤ ਵੱਡਾ ਪ੍ਰੋਫਿਟ ਵਾਲਾ ਅਦਾਰਾ ਗਾ। ਇਹ ਕੰਪਨੀਆਂ ਨੂੰ ਨਾ ਦਿੱਤਾ ਜਾਵੇ, ਉਹਦੇ ਵਾਸਤੇ ਅੱਜ ਦੇ ਸਾਡੇ ਇਹ ਰੋਸ ਪ੍ਰਦਰਸ਼ਨ ਨੇ ਤੇ ਅੱਗੋਂ ਅਸੀਂ ਸੰਘਰਸ਼ ਸੰਘਰਸ਼ ਤਿੱਖਾ ਕਰਾਂਗੇ ਜੇ ਸਰਕਾਰ ਨੇ ਕੰਧ ਤੇ ਲਿਖਿਆ ਨਾ ਪੜਿਆ।
ਸੰਯੁਕਤ ਕਿਸਾਨ ਮੋਰਚੇ ਅਤੇ ਪੰਜਾਬ ਦੀਆਂ ਪੇਂਡੂ ਅਤੇ ਖੇਤ ਮਜ਼ਦੂਰ ਮੋਰਚੇ ਦੇ ਸੱਦੇ ਤੇ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਅਤੇ ਸੀਡ ਬਿੱਲ ਦੇ ਖਿਲਾਫ ਬਿਜਲੀ ਮਹਿਕਮੇ ਦੀਆਂ ਸਬ ਡਿਵੀਜ਼ਨਾਂ ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਕਰ ਰਹੀਆਂ ਨੇ। ਦੱਸਦੀ ਕਿ ਪ੍ਰਦਰਸ਼ਨ ਕਰਦੇ ਹੋਏ ਬਿੱਲ ਦੀਆਂ ਕਾਪੀਆਂ ਸਾੜੀਆਂ ਜਾ ਰਹੀਆਂ ਨੇ। ਦੱਸਦੀ ਕਿ ਇਸ ਕਾਪੀਆਂ ਨੂੰ ਸਾੜਨ ਦੇ ਸੱਦੇ ਤੇ ਐਸਡੀਐਮ ਦਫ਼ਤਰ ਸਮਰਾਲਾ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਰੋਸ ਪ੍ਰਦਰਸ਼ਨ ਕਰਦੇ ਹੋਏ ਨਵੇਂ ਬਿਜਲੀ ਬਿੱਲ ਦੀਆਂ ਕਾਪੀਆਂ ਫੂਕੀਆਂ ਗਈਆਂ।
ਅੱਜ ਅਸੀਂ ਇਹ ਜਿਹੜਾ ਬਿਜਲੀ ਇਹਨਾਂ ਸੋਧ ਬਿੱਲ ਲਿਆਂਦਾ, ਉਹ ਉਹਦੇ ਬਿਹਾਫ ਅਸੀਂ ਕਰਿਆ ਰੋਸ ਧਰਨਾ ਕਰਿਆ। ਸਾੜੀਆਂ ਨੇ। ਪਹਿਲਾਂ ਵੀ ਅਸੀਂ ਵੀਹ ਸੌ ਵੀਹ ਦੇ ਵਿੱਚ ਸਰਕਾਰ ਨਾਲ ਲੜ ਕੇ ਆਪਣਾ ਹੱਕ ਲਿਆ ਸੀ, ਪਰ ਇਹਨਾਂ ਨੇ ਹੁਣ ਫੇਰ ਟੇਢੇ ਢੰਗ ਨਾਲ ਉਹ ਚਲਾ ਲਿਆ। ਇਸ ਦੇ ਉਹਦੇ ਰੋਸ ਵਜੋਂ ਅੱਜ ਸਾਰੀਆਂ ਜਥੇਬੰਦੀਆਂ, ਬਿਜਲੀ ਮੁਲਾਜ਼ਮ, ਪੈਨਸ਼ਨ ਮਜ਼ਦੂਰ, ਕਿਸਾਨ, ਦੁਕਾਨਦਾਰ ਸਾਰਿਆਂ ਨੇ ਰਲ ਕੇ ਸੰਯੁਕਤ ਮੋਰਚੇ ਮੋਰਚੇ ਦੀ ਕਾਲ ਤੇ ਅੱਜ ਅਸੀਂ ਇਹ ਕਾਪੀਆਂ ਸਾੜੀਆਂ ਨੇ ਤਾਂ ਕਿ ਸਾਡਾ ਵਿਰੋਧ ਮੋਦੀ ਸਰਕਾਰ ਤੱਕ ਔਰ ਭਗਵੰਤ ਮਾਨ ਸਰਕਾਰ ਤੱਕ ਪਹੁੰਚ ਸਕੇ।
ਜਥੇ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਕਿਹੜੀ ਜਥੇਬੰਦੀ ਵੱਲੋਂ ਨਾਲ ਆ ਉਹ?
ਨਹੀਂ, ਜਥੇਬੰਦੀਆਂ ਤਾਂ ਐਸ ਕੇ ਐਮ ਦੀ ਉਹਦੇ ਕਾਲ ਤੇ ਅਸੀਂ ਸਾਰੀਆਂ ਜਥੇਬੰਦੀਆਂ ਹੀ ਆ ਤਕਰੀਬਨ ਜਿੰਨੀਆਂ ਇੱਥੇ ਅਸੀਂ ਇਸ ਏਰੀਏ 'ਚ ਹੈਗੇ ਆ, ਲੱਖੋਵਾਲ, ਰਾਜੇਵਾਲ, ਕਾਦੀਆਂ ਜੋ ਵੀ ਹੈਗੇ ਆ, ਮੁਲਾਜ਼ਮ ਜਥੇਬੰਦੀਆਂ ਨੇ, ਪੈਨਸ਼ਨ ਜਥੇਬੰਦੀਆਂ ਨੇ, ਮੁਲਾਜ਼ਮ ਬਿਜਲੀ ਬੋਰਡ ਦੀਆਂ ਸਾਡੇ ਨਾਲ ਨੇ ਜੀ।
ਠੀਕ ਹੈ ਜੀ।
ਡਿਵੀਜ਼ਨ ਹੈੱਡਕੁਆਟਰਾਂ ਤੇ ਜਿਹੜਾ ਦੋ ਹਜ਼ਾਰ ਪੱਚੀ ਬਿੱਲ ਲੈ ਕੇ ਆਉਂਦੀ ਹੈ ਸਰਕਾਰ, ਪਹਿਲਾਂ ਦੋ ਹਜ਼ਾਰ ਤਿੰਨ ਵੀ ਆਇਆ ਸੀ, ਉਹਦਾ ਵੀ ਹੁਣ ਤੱਕ ਵਿਰੋਧ ਕੀਤਾ ਤੇ ਪੱਚੀ ਦਾ ਵੀ ਵਿਰੋਧ ਕਰਦੇ ਹਾਂ। ਕਿਉਂ ਜਿਹੜਾ ਬਿਜਲੀ ਬੋਰਡ ਦਾ ਅਦਾਰਾ ਲੋਕਾਂ ਦਾ ਅਦਾਰਾ ਹੈ। ਸਾਡੇ ਕਿਸਾਨ ਭਰੀਮ ਨੇ ਭਰਾਵਾਂ ਨੇ ਜ਼ਮੀਨਾਂ ਦਿੱਤੀਆਂ ਨੇ, ਉਹਨਾਂ ਤੋਂ ਟੈਕਸ ਕਰਾਇਆ ਗਿਆ, ਮੁਲਾਜ਼ਮਾਂ ਨੇ ਕੰਮ ਕਰਿਆ। ਇਹ ਬਿਜਲੀ ਬੋਰਡ ਹੈ ਜੀ ਲੋਕਾਂ ਦਾ ਅਦਾਰਾ। ਜੇ ਲੋਕਾਂ ਦਾ ਇਹ ਅਦਾਰਾ ਬਚ ਸਕਦਾ ਤਾਂ ਇਹਦੇ ਵਿੱਚ ਜਿਹੜੀ ਪੜ੍ਹੇ ਲਿਖੇ ਨੌਜਵਾਨ ਮੁੰਡੇ ਫਿਰਦੇ ਨੇ, ਉਹਨਾਂ ਨੂੰ ਰੁਜ਼ਗਾਰ ਮਿਲ ਸਕਦਾ, ਇਹਦੇ ਵਿੱਚ ਬਿਜਲੀ ਸਸਤੀ ਮਿਲ ਸਕਦੀ ਹੈ। ਬਣਾਈ ਇਸ ਕਰਕੇ ਮਹਿਕਮੇ ਤੇ ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਇਹ ਬਿੱਲ ਵਾਪਸ ਲੈ ਲਵੇ, ਨਹੀਂ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਲਾਗੂ ਨਹੀਂ ਹੋਣ ਦੇਵੇ। ਜੋ ਮਰਜ਼ੀ ਸਰਕਾਰ ਕਰ ਲਵੇ, ਪਹਿਲਾਂ ਵੀ ਉਹਨੇ ਕਰਿਆ, ਸਾਡੇ ਤੇ ਬਹੁਤ ਹਮਲੇ ਕਰੇ ਨੇ, ਸਾਰਿਆਂ ਨੂੰ ਪਤਾ, ਸਾਨੂੰ ਪਤਾ ਹੀ ਆ ਵੀ ਸਸਪੈਂਡ ਕੀਤੇ, ਬਦਲੀਆਂ ਕੀਤੀਆਂ, ਡਿਸਮਿਸ ਕੀਤੇ ਤੇ ਉਸ ਮੌਕੇ ਵੀ ਅਸੀਂ ਡਰੇ ਨਹੀਂ ਹੈਗੇ। ਕਿਉਂ ਜਿਹੜਾ ਬਿਜਲੀ ਬੋਰਡ ਦਾ ਅਦਾਰਾ ਲੋਕਾਂ ਦਾ ਅਦਾਰਾ, ਲੋਕ ਇਹਨੂੰ ਬਚਾਉਣਗੇ ਹਰ ਹਾਲਤ ਦੇ ਵਿੱਚ। ਸਰਕਾਰ ਨੂੰ ਚੇਤਾਵਨੀ ਹੈ ਵੀ ਆਪਣਾ ਪੜ੍ਹਿਆ ਲਿਖਿਆ ਕੰਧ 'ਤੇ ਲਿਖਿਆ ਪੜ੍ਹ ਲਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਰ ਤਿੱਖੇ ਤੇਜ਼ ਹੋਣਗੇ। ਇਹ ਚੇਤਾਵਨੀ ਸਾਡੀ ਸਰਕਾਰ ਨੂੰ। ਧੰਨਵਾਦ।
ਜਿਹੜਾ ਸਰਕਾਰ ਆਹ ਬਿਜਲੀ ਐਕਟ ਲਿਆ ਰਹੀ ਆ, ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਉਸ ਦੇ ਨਾਲ ਰਲੀ ਹੋਈ ਆ, ਉਸ ਦੇ ਵਿਰੋਧ 'ਚ ਐਸ ਕੇ ਐਮ ਵੱਲੋਂ ਤੇ ਬਿਜਲੀ ਮੁਲਾਜ਼ਮਾਂ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਅੱਜ ਇਹ ਇਕੱਠਾ ਉਰੇ ਪ੍ਰੋਗਰਾਮ ਰੱਖਿਆ ਗਿਆ ਸੀ ਵੀ ਜੋ ਇਹ ਲਾਗੂ ਕਰ ਰਹੇ ਨੇ, ਬਿਜਲੀ ਬੋਰਡ ਨੂੰ ਪ੍ਰਾਈਵੇਟ ਕਰ ਰਹੇ ਨੇ, ਉਹ ਅਸੀਂ ਹਰਗਿਜ਼ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ ਇਸ ਨੂੰ, ਕਿਉਂਕਿ ਜਦ ਅੰਦੋਲਨ ਹੋਇਆ ਸੀਗਾ, ਜਦ ਤਿੰਨ ਬਿੱਲ ਉਹ ਪਲੱਸ ਵੀਹ ਸੌ ਵੀਹ ਬਿੱਲ ਉੱਥੇ ਰੱਦ ਕਰਵਾਇਆ ਸੀਗਾ ਸੈਂਟਰ 'ਚ ਵੀ ਇਹ ਬਿੱਲ ਨਹੀਂ ਆਊਗਾ ਤੁਹਾਡੀ ਸਹਿਮਤੀ ਤੋਂ ਬਗੈਰ। ਹੁਣ ਇਹ ਮੋਦੀ ਸਰਕਾਰ ਇਹਨੂੰ ਲਿਆ ਰਹੀ ਆ ਤੇ ਭਗਵੰਤ ਮਾਨ ਸਰਕਾਰ ਉਹ ਤੋਂ ਵੀ ਗਾਹਾਂ ਇੱਕ ਕਦਮ, ਜਿੰਨੀਆਂ ਇਹਦੀਆਂ ਜ਼ਮੀਨਾਂ ਨੇ, ਜਿਹੜੀਆਂ ਪਹਿਲਾਂ ਲੈਂਡ ਐਕੁਜੀਸ਼ਨ ਐਕਟ ਜਿਹੜਾ ਆਇਆ ਸੀਗਾ ਉਹ ਰੱਦ ਕਰਾਇਆ ਸੀ, ਹੁਣ ਉਹ ਜਿੰਨੀਆਂ ਆਹ ਸਰਕਾਰੀ ਜ਼ਮੀਨਾਂ ਨੇ, ਬਿਜਲੀ ਬੋਰਡ ਦੀਆਂ ਹੋ ਗਈਆਂ, ਯੂਨੀਵਰਸਿਟੀ ਦੀਆਂ ਹੋ ਗਈਆਂ, ਹੋਰ ਹੋ ਗਈਆਂ, ਉਹਨਾਂ ਨੂੰ ਇਹ ਵੇਚ ਰਹੀ ਹੈ। ਉਹਦੇ ਵਾਸਤੇ ਜੀ ਅੱਜ ਅਸੀਂ ਇਕੱਠੇ ਹੋਏ ਹਾਂ, ਇਕੱਠੇ ਹੋ ਕੇ ਵੀ ਇਹ ਰੱਖਿਆ ਵੀ ਅਸੀਂ ਇਹ ਲਾਗੂ ਹਰਗਿਜ਼ ਨਹੀਂ ਹੋਣ ਦੇਵਾਂਗੇ।
ਤਾਂ ਲੁਧਿਆਣਾ ਤੋਂ ਮੰਦਭਾਗਾ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਇੱਕ ਤੇਜ਼ ਰਫ਼ਤਾਰ ਕਾਰ ਡਿਵਾਈਡਰ ਦੇ ਨਾਲ ਟਕਰਾ ਗਈ, ਜਿਸ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਗਈ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਕੁਝ ਦੇ ਸਰਾਂ ਦੇ ਵਿੱਚ ਸੱਟਾਂ ਲੱਗੀਆਂ ਤੇ ਕੁਝ ਦੀ ਗਰਦਨ ਕੱਟ ਗਈ। ਮਿਲੀ ਜਾਣਕਾਰੀ ਦੇ ਮੁਤਾਬਕ ਲਾਸ਼ਾਂ ਨੂੰ ਸਵੇਰੇ ਇੱਕ ਵਜੇ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਲਿਆਂਦਾ ਗਿਆ, ਪਰ ਅਜੇ ਤੱਕ ਕਿਸੇ ਦੀ ਪਛਾਣ ਨਹੀਂ ਹੋ ਸਕਿਆ। ਮ੍ਰਿਤਕਾਂ ਦੇ ਵਿੱਚ ਦੱਸਦੀ ਕਿ ਦੋ ਨਾਬਾਲਗ ਲੜਕੀਆਂ ਸੀ ਤੇ ਤਿੰਨ ਨੌਜਵਾਨ ਸ਼ਾਮਲ ਹਨ। ਇਹ ਹਾਦਸਾ ਰਾਤ ਸਵਾ ਦਸ ਦੇ ਕਰੀਬ ਲਾਡੋਵਾਲ ਟੋਲ ਪਲਾਜ਼ਾ ਦੇ ਨੇੜੇ ਵਾਪਰਿਆ। ਰਿਪੋਰਟਾਂ ਦੇ ਮੁਤਾਬਕ ਦੱਸਦੀ ਕਿ ਜੋ ਕਾਰ ਹੈ ਉਹ ਸਾਊਥ ਸਿਟੀ ਤੋਂ ਲਾਡੋਵਾਲ ਵੱਲ ਨੂੰ ਜਾ ਰਹੀ ਸੀ। ਤੇਜ਼ ਰਫ਼ਤਾਰ ਕਾਰਨ ਕਾਰ ਨੇ ਕੰਟਰੋਲ ਗਵਾ ਦਿੱਤਾ ਅਤੇ ਡਿਵਾਈਡਰ ਦੇ ਨਾਲ ਜਾ ਟਕਰਾਈ। ਪੁਲਿਸ ਦਾ ਕਹਿਣਾ ਹੈ ਕਿ ਮ੍ਰਿਤਕਾਂ ਦੇ ਪਰਿਵਾਰਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ਾਂ ਜਾਰੀ ਨੇ, ਹਾਦਸੇ ਦੇ ਕਾਰਨਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਅੱਜ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਤੋਂ ਫਿਰ ਹਾਜ਼ਰ ਹੋਵਾਂਗੇ ਕੁਝ ਹੋਰ ਖਬਰਾਂ ਨਾਲ। ਬਨੇ ਰਹੋ P eighteen news ਦੇ ਨਾਲ।